ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਜਿਸ ਬੰਦੇ ਦੇ ਕੋਲ ਸੱਚ ਹੈ ਉਸ ਨੂੰ ਕੀ ਮਿਲਦਾ ਹੈ, ਜਿਸ ਦੇ ਕੋਲ ਝੂਠ ਹੈ ਉਸ ਨੂੰ ਕੀ ਮਿਲਦਾ ਹੈ। ਪਾਤਸ਼ਾਹ ਜੀ ਵਡਹੰਸ ਰਾਗ ਦੇ ਵਿੱਚ ਬਚਨ ਕਰਦੇ ਨੇ, ਕਾਇਆ ਕੂੜ ਵਿਗਾੜ ਕਾਹੇ ਨਾਈਐ। ਕਹਿੰਦੇ ਨੇ ਝੂਠ ਨਾਲ ਮਲੀਨ ਹੋਈ ਦੇਹ ਨੂੰ ਕਾਹਦੇ ਲਈ ਧੋਣਾ ਹੈ? ਨਾਤਾ ਸੋ ਪਰਵਾਨ ਸੱਚ ਕਮਾਈਐ। ਜੋ ਸੱਚ ਦੀ ਕਮਾਈ ਕਰਦਾ ਹੈ ਉਸ ਦਾ ਇਸ਼ਨਾਨ ਕਬੂਲ ਪੈ ਜਾਂਦਾ ਹੈ। ਵੀ ਜਿਹੜਾ ਹਮੇਸ਼ਾ ਸੱਚ ਬੋਲਦਾ ਹੈ, ਸੱਚ ਦਾ ਸਾਥ ਦਿੰਦਾ ਹੈ, ਉਹਦਾ ਕੀਤਾ ਹੋਇਆ ਇਸ਼ਨਾਨ ਕਬੂਲ ਹੋ ਜਾਂਦਾ ਹੈ। ਜਬ ਸਾਚ ਅੰਦਰ ਹੋਏ ਸਾਚਾ ਤਾਮ ਸਾਚਾ ਪਾਈਐ। ਜਦ ਦਿਲ ਵਿੱਚ ਸੱਚ ਹੁੰਦਾ ਹੈ ਤਾਂ ਆਦਮੀ ਸੱਚਾ ਹੋ ਜਾਂਦਾ ਹੈ ਅਤੇ ਸੱਚੇ ਸੁਆਮੀ ਨੂੰ ਪਾ ਲੈਂਦਾ ਹੈ। ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਸਾਈਂ ਦੀ ਲਿਖਤ ਆਕਾਰ ਦੇ ਬਗੈਰ ਗਿਆਨ ਪ੍ਰਾਪਤ ਨਹੀਂ ਹੁੰਦਾ। ਬੜਕਵਾਦ ਤੇ ਬਕਵਾਸ ਕਰਨ ਨਾਲ ਬੰਦਾ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਜਿੱਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਜਿੱਥੇ ਕਿਤੇ ਵੀ ਤੂੰ ਜਾ ਕੇ ਬੈਠਦਾ ਹੈ, ਭਲਾ ਮਾਨਸੀ ਨਾਲ ਬੋਲਦਾ ਹੈ, ਸੁਆਮੀ ਦੇ ਨਾਮ ਨੂੰ ਆਪਣੇ ਚਿੱਤ ਅੰਦਰ ਯਾਦ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਜਿੱਥੇ ਵੀ ਜਾਵੇਂ ਉੱਥੇ ਬਸ ਭਲਾ ਹੀ ਮਨਾਈ ਜਾ, ਭਲਾ ਹੀ ਕਰੀ ਜਾ ਅਤੇ ਆਪਣੀ ਸੁਰਤ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰੀ ਜਾ। ਕਾਇਆ ਕੂੜ ਵਿਗਾੜ ਕਾਹੇ ਨਾਈਐ। ਵੀ ਝੂਠ ਦੇ ਪਲੀਤ ਕੀਤੇ ਹੋਏ ਸਰੀਰ ਨੂੰ ਕਾਹਦੇ ਲਈ ਧੋਣਾ? ਜੇ ਤੇਰੇ ਅੰਦਰ ਝੂਠ ਹੈ ਨਾ, ਜਿੰਨਾ ਮਰਜ਼ੀ ਉਹਨੂੰ ਸਰੀਰ ਨੂੰ ਪਾਣੀ ਦੇ ਨਾਲ ਧੋ ਲਾ, ਉਹਦਾ ਕੋਈ ਫਾਇਦਾ ਨਹੀਂ। ਗੱਲ ਤਾਂ ਅੰਦਰ ਸੱਚ ਦੀ ਪਾਤਸ਼ਾਹ ਜੀ ਨੇ ਕਹੀ ਹੈ। ਤਾ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ। ਜਦ ਤੂੰ ਇਹ ਸੁਆਮੀ ਮੈਨੂੰ ਬੁਲਾਇਆ ਤਦ ਹੀ ਮੈਂ ਨਾਮ ਬਾਣੀ ਦਾ ਉਚਾਰਨ ਕੀਤਾ। ਅੰਮ੍ਰਿਤ ਹਰਿ ਕਾ ਨਾਮ ਮੇਰਾ ਮਨ ਭਾਇਆ। ਵਾਹਿਗੁਰੂ ਦਾ ਅੰਮ੍ਰਿਤ ਨਾਮ ਮੇਰੀ ਜਿੰਦੜੀ ਨੂੰ ਚੰਗਾ ਲੱਗਦਾ ਹੈ। ਨਾਮ ਮੀਠਾ ਮਨਹਿ ਲਾਗਾ, ਦੂਖ ਡੇਰਾ ਢਾਹਿਆ। ਤੇਰਾ ਨਾਮ ਮੇਰੇ ਮਨ ਨੂੰ ਮਿੱਠੜਾ ਲੱਗਦਾ ਹੈ, ਇਸ ਨੇ ਗਮ ਰੰਜ ਦੇ ਟਿਕਾਣੇ ਨੂੰ ਢਾਹ ਦਿੱਤਾ ਹੈ। ਜਦੋਂ ਮੈਨੂੰ ਪਰਮਾਤਮਾ ਦਾ ਨਾਮ ਜਿਹੜਾ ਮਿੱਠਾ ਲੱਗਣ ਲੱਗਾ ਤਾਂ ਮੇਰੇ ਅੰਦਰੋਂ ਜਿਹੜਾ ਦੁੱਖ ਹੈ, ਗਮ ਹੈ, ਉਹ ਖਤਮ ਹੋ ਜਾਂਦੇ ਨੇ। ਸੁਖ ਮਨ ਮੈਂ ਆਏ ਵਸਿਆ, ਜਾਮ ਤੈ ਫਰਮਾਇਆ।
ਜਦ ਤੂੰ ਹੁਕਮ ਕੀਤਾ ਤਾਂ ਸੁਖ ਚੈਨ ਮੇਰੇ ਅੰਦਰ ਆ ਟਿਕਿਆ। ਸੁੱਖ ਦਾ ਭਾਵ ਚੈਨ ਜਿਹੜਾ ਮੇਰੇ ਅੰਦਰ ਆ ਟਿਕਿਆ ਜਦੋਂ ਪਾਤਸ਼ਾਹ ਤੂੰ ਹੁਕਮ ਕੀਤਾ। ਨਦਰ ਤੁਧ ਅਰਦਾਸ ਮੇਰੀ ਜਿਨ ਆਪ ਉਪਾਇਆ। ਮੇਰਾ ਕੰਮ ਬੇਨਤੀ ਕਰਨਾ ਹੈ, ਤੇਰਾ ਕੰਮ ਰਹਿਮਤ ਕਰਨਾ ਹੈ। ਤੂੰ ਉਹ ਸਾਹਿਬ ਹੈ ਜਿਸ ਨੇ ਆਪਣੇ ਆਪ ਨੂੰ ਸਿਰਜਿਆ ਹੈ। ਤਾਂ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ। ਜਦ ਤੂੰ ਏ ਸੁਆਮੀ ਮੈਨੂੰ ਬੁਲਾਇਆ, ਕੇਵਲ ਤਾਂ ਹੀ ਮੈਂ ਨਾਮ ਦਾ ਉਚਾਰਨ ਕੀਤਾ। ਭਾਵ ਮਨੁੱਖ ਨੂੰ ਸਮਝਾਉਂਦੇ ਨੇ ਵੀ ਬੰਦਾ ਕੁਝ ਵੀ ਨਹੀਂ, ਜਿੰਨਾ ਚਿਰ ਪਰਮਾਤਮਾ ਮਨੁੱਖ ਦੇ ਉੱਤੇ ਕਿਰਪਾ ਨਹੀਂ ਕਰ ਸਕਦਾ, ਓਨਾ ਚਿਰ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਯਾਦ ਕਰ ਸਕਦਾ।